ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕ ਵੀਰ ਜਿਹੜੇ ਵੀ YouTube Wale Farmer channel ਦੇਖ ਰਹੇ ਨੇ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਜੀ ਸ਼ਾਮ ਤੋਂ ਰਾਤ ਦੇ ਵੇਲੇ ਤੱਕ ਦੇ ਮੌਸਮ ਦੇ ਕੀ ਹਾਲਾਤ ਨੇ, ਆਉਂਦੇ ਚਾਰ ਪੰਜ ਘੰਟੇ ਦੀ ਜਾਣਕਾਰੀ ਦੇਵਾਂਗੇ ਜੀ ਤੇ ਦੇਖਾਂਗੇ ਸੈਟਲਾਈਟ ਇਮੇਜ ਵਿੱਚ ਕੀ ਦਿਖਾਈ ਦੇ ਰਿਹਾ ਤੇ ਕੀ ਹਾਲਾਤ ਨੇ ਇਸ ਟਾਈਮ ਕਰੰਟ ਮੌਸਮ ਦੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਨੂੰ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਬੱਦਲਵਾਈ ਦੀ ਗੱਲ ਕਰੀਏ ਤਾਂ ਸਾਨੂੰ ਇੱਕ ਹਲਕੀ ਜਿਹੀ ਬੈਲਟ ਬਠਿੰਡੇ ਦੇ ਨੇੜੇ ਤੇੜੇ, ਲੁਧਿਆਣਾ, ਪਟਿਆਲਾ ਤੋਂ ਰੂਪਨਗਰ ਜ਼ਿਲ੍ਹੇ ਤੱਕ, ਹੁਸ਼ਿਆਰਪੁਰ, ਨਵਾਂ ਸ਼ਹਿਰ ਜ਼ਿਲ੍ਹਾ ਤੇ ਗੁਰਦਾਸਪੁਰ ਇਲਾਕੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਫਿਲਹਾਲ ਇਸ ਦਾ ਕੋਈ ਵੱਡਾ ਮੀਂਹਾਂ ਦੇ ਰੂਪ ਦੇ ਵਿੱਚ ਅਸਰ ਦਿਖਾਈ ਨਹੀਂ ਦੇ ਰਿਹਾ। ਸਵੇਰ ਵੇਲੇ ਸੰਗਰੂਰ ਦੇ ਇਲਾਕੇ ਵਿੱਚ, ਦੁਪਹਿਰ ਦੇ ਵੇਲੇ ਰੂਪਨਗਰ ਦੇ ਨੰਗਲ ਦੇ ਇਲਾਕੇ ਦੇ ਵਿੱਚ ਥੋੜ੍ਹੇ ਬਹੁਤੇ ਮੀਂਹ ਹੋਏ ਨੇ, ਪਰ ਬਾਕੀ ਇਲਾਕੇ ਦੇ ਵਿੱਚ ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੋਈ। ਹਵਾ ਦੇ ਵਿੱਚ ਨਮੀ ਜ਼ਿਆਦਾ ਹੋਣ ਦੇ ਕਾਰਨ ਹੁੰਮਸ ਦਾ ਮਾਹੌਲ ਸ਼ਾਮ ਦੇ ਵੇਲੇ ਵੀ ਬਣਿਆ ਰਹੇਗਾ। ਆਉਂਦੇ ਤਿੰਨ ਚਾਰ ਘੰਟੇ ਦੀ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਹੈ ਜੀ। ਜਿਹੜੀ ਹਵਾ ਹੈ ਉੱਤਰ ਪੂਰਬ ਦਿਸ਼ਾ ਤੋਂ ਚੱਲਦੀ ਰਹੇਗੀ, ਜਿਸ ਦੇ ਕਾਰਨ ਸਾਡੀ ਹਲਕੀ ਤੋਂ ਦਰਮਿਆਨੀ ਠੰਡ ਦਾ ਅਹਿਸਾਸ ਹਵਾ ਦੇ ਨਾਲ ਹੁੰਦਾ ਦਿਖਾਈ ਦੇ ਰਿਹਾ, ਪਰ ਕੋਈ ਵੱਡੀ ਮੀਂਹ ਦੀ ਕਾਰਵਾਈ ਫਿਲਹਾਲ ਹੁੰਦੀ ਦਿਖਾਈ ਨਹੀਂ ਦੇ ਰਹੀ। ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਚੌਂਤੀ ਪੈਂਤੀ ਡਿਗਰੀ ਤੱਕ ਆਮ ਬਣੇ ਹੋਏ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਗਰਮੀ ਦਾ ਅਹਿਸਾਸ ਲਗਾਤਾਰ ਹੁੰਦਾ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕਰੀਏ ਕਿਸੇ ਤਰੀਕੇ ਦੀ ਰਾਤ ਦੇ ਵੇਲੇ ਕਾਰਵਾਈ ਦੀ, ਤਾਂ ਹਲਕੀ ਫੁਲਕੀ ਕਾਰਵਾਈ ਸਾਨੂੰ ਦੁਆਬੇ ਦੇ ਇਲਾਕੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਰਾਤ ਦੀ ਵੀਡੀਓ ਵਿੱਚ ਦੇ ਸਕਾਂਗੇ, ਕਿਉਂਕਿ ਆਉਂਦੇ ਇੱਕ ਦੋ ਘੰਟੇ ਆਬਜ਼ਰਵ ਕਰਕੇ ਮੌਸਮ ਨੂੰ ਅਸੀਂ ਦੱਸ ਦੇਵਾਂਗੇ ਤੁਹਾਨੂੰ ਵੀ ਕੀ ਹਾਲਾਤ ਬਣਨਗੇ। ਉਦੋਂ ਤੱਕ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ YouTube Wale Farmer ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।